ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡਿ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤ੍ਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਹਾਜ਼ਰ ਨਾਜ਼ਰ, ਕਲਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਲੜੀਵਾਰ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਣਹਾਰ ਧਿਆਏ। ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਮਨੁੱਖ ਨੂੰ ਸਮਝਾਉਂਦੇ ਨੇ, ਕਿੱਥੇ ਕੁ ਤੱਕ ਇਨਸਾਨ, ਐ ਮਨੁੱਖ, ਤੇਰੀ ਦੌੜ ਹੋ ਸਕਦੀ ਹੈ? ਉਹ ਤੋਂ ਦੂਰ ਨਹੀਂ, ਜਿਸ ਨੇ ਪੈਦਾ ਕੀਤਾ, ਉਹ ਤੋਂ ਦੂਰ ਜਾਣਾ ਚਾਹੇ, ਧਨ ਦੌਲਤ ਦਾ ਦੀ ਰੁਤਬੇ ਆਵੇ, ਜੋ ਕੁਝ ਤੇਰੇ ਕੋਲ ਆ ਗਿਆ, ਸਤਿਗੁਰੂ ਕਹਿੰਦੇ, ਪਰ ਤੂੰ ਉਹ ਤੋਂ ਦੂਰ ਨਹੀਂ ਹੋ ਸਕਦਾ।
ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਹੰਢਾਈ, ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜੀਈ, ਤਾਂ ਫਿਰ ਵੀ ਰੱਬ ਨੇ ਜੋ ਕੁਝ ਬਖਸ਼ਿਆ, ਰੱਬ ਦੀ ਆਪਣੀ ਕਿਰਪਾ, ਰੱਬ ਦੀ ਮਿਹਰ ਤੇਰੇ ਤੇ ਕੀਤੀ ਹੈ, ਤਾਂ ਤੈਨੂੰ ਰੁਤਬੇ, ਤਾਂ ਤੈਨੂੰ ਕੁਝ ਮਿਲਿਆ ਹੈ। ਸਤਿਗੁਰੂ ਕਹਿੰਦੇ ਨੇ, ਜਿਤਨੀ ਮਰਜ਼ੀ ਤੂੰ ਆਪਣੀ ਭੱਜ ਦੌੜ ਕਰ ਲਈਂ, ਉਹ ਤੋਂ ਦੂਰ ਨਹੀਂ ਹੈ। ਰੱਬ ਦੇ ਬੜਾ ਨੇੜੇ ਹੈ, ਰੱਬ ਤੇਰੇ ਬੜਾ ਨੇੜੇ ਹੈ। ਉਬਰੈ ਰਾਖਣਹਾਰ ਧਿਆਇ। ਰੱਬ ਨੇੜੇ ਹੈ, ਦੂਰ ਨਹੀਂ ਹੈ। ਇਤਨਾ ਕਲਯੁਗ ਕਿਉਂ ਵਿਆਪਦਾ ਜਾਂ ਇਤਨੀ ਮਾੜੀ ਸੋਚ ਵਿਚਾਰ, ਮਾੜੇ ਕਰਮ ਕਿਉਂ ਹੋਏ ਨੇ ਇਨਸਾਨ ਦੇ? ਕਿਉਂਕਿ ਉਬਰਦਾ ਉਹ ਹੈ, ਤਰਦਾ ਉਹ ਹੈ ਜਿਹੜਾ ਰੱਬ ਨੂੰ ਧਿਆਉਂਦਾ ਹੈ। ਰੱਬ ਨੇ ਸਾਰਿਆਂ ਦੇ ਲਈ ਇੱਕ ਕਰਮ ਬਣਾਏ ਨੇ, ਸੋਚ ਵਿਚਾਰ ਬਣਾਈ ਹੈ ਕਿ ਤਰਦਾ ਉਹ ਹੈ, ਉਬਰਦਾ ਉਹ ਹੈ ਜਿਹੜਾ ਉਹਨਾਂ ਕਰਮਾਂ ਤੇ ਜਾਂ ਉਹ ਸੋਚ ਵਿਚਾਰ ਤੇ ਚੱਲਦਾ ਹੈ। ਜਿਹੜਾ ਤਾਂ ਚੱਲਿਆ ਹੈ, ਉਹਨੇ ਆਪਣੇ ਆਪ ਨੂੰ ਉਬਾਰ ਲਿਆ, ਆਪਣੇ ਆਪ ਨੂੰ ਤਾਰ ਲਿਆ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਸਤਿਗੁਰੂ ਕਹਿੰਦੇ ਨੇ, ਤੂੰ ਉਸ ਨਿਰਭਉ ਨੂੰ ਜਪੇਂਗਾ, ਤੇਰੇ ਸਗਲ ਭਉ, ਭਉ ਹੁੰਦਾ ਡਰ, ਤੇਰੇ ਸਾਰੇ ਡਰ ਚੁੱਕੇ ਜਾਣਗੇ। ਮੌਤ ਦਾ ਡਰ, ਜਮਾਂ ਦਾ ਡਰ, ਮੈਂ ਆਹ ਕੁਝ ਕਰਦਾ ਪਿਆ, ਇਹ ਮੇਰਾ ਕੰਮ ਸਿਰੇ ਚੜ੍ਹੇਗਾ ਜਾਂ ਨਹੀਂ ਚੜ੍ਹੇਗਾ, ਜੋ ਕੁਝ ਸੋਚਦਾ ਹੈ, ਡਰ ਦੇ ਵਿੱਚ ਹੀ ਇਨਸਾਨ। ਸਾਰੇ ਡਰ ਚੁੱਕੇ ਜਾਣਗੇ ਜਦੋਂ ਇਹ ਗੁਰੂ ਦੇ ਲੜ ਲੱਗੇ ਆ, ਕਿਉਂਕਿ ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਰੱਬ ਦੀ ਕਿਰਪਾ ਦੇ ਨਾਲ ਪ੍ਰਾਣੀ ਛੁੱਟ ਸਕਦਾ ਹੈ। ਮਤਲਬ ਬੰਧਨ ਪਏ ਨੇ ਨਾ ਇਸ ਪ੍ਰਾਣੀ ਨੂੰ, ਇਸ ਮਨੁੱਖ ਨੂੰ, ਬੰਧਨ ਰੱਬ ਦੀ ਕਿਰਪਾ ਦੇ ਨਾਲ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਛੁੱਟ ਸਕਦੇ ਨੇ। ਸਭ ਤੋਂ ਵੱਡਾ ਡਰ ਦਾ ਬੰਧਨ ਹੈ। ਖਲਾਸੀ ਦਾ ਜਿਹੜਾ ਇਹਦਾ ਪਿਆ, 84 ਲੱਖ ਗੇੜ ਦਾ ਪਿਆ, ਉਹ ਖਲਾਸੀ ਹੁੰਦੀ ਹੈ। ਸਭ ਤੋਂ ਵੱਡਾ ਜਨਮ ਮਰਨ ਦਾ ਬੰਧਨ ਹੈ, ਉਹ ਕੱਟਿਆ ਜਾਂਦਾ ਹੈ। ਜਿਸ ਪ੍ਰਭ ਰਾਖੈ, ਤਿਸੈ ਨਾਹੀ ਦੁਖ। ਹੁਣ ਜਦੋਂ ਰੱਬ ਨੇ ਰੱਖਦਾ ਹੈ ਜਾਂ ਰੱਬ ਜੀ ਜਿਹਨੂੰ ਰੱਖਦੇ ਨੇ, ਉਹਨੂੰ ਕੋਈ ਫਿਰ ਦੁੱਖ ਨਹੀਂ ਵਿਆਪਦਾ। ਰੱਬ ਜੀ ਹਰ ਇੱਕ ਤੇ ਰਹਿਮਤ ਵਰਸਾਉਂਦੇ ਨੇ, ਪਰ ਰੱਬ ਦੀ ਰਹਿਮਤ ਨੂੰ ਜਾਣਨ ਵਾਲਾ ਕੋਈ ਵਿਰਲਾ ਹੁੰਦਾ ਹੈ। ਰੱਬ ਨੇ 84 ਲੱਖ ਜੂਨ ਬਣਾਈ ਹੈ, ਆਪਣੀ ਮਰਿਆਦਾ ਦੇ ਵਿੱਚ ਸਾਂਭ ਨੂੰ ਰੱਖੀ ਹੈ। ਇਨਸਾਨ ਵੀ ਰੱਬ ਦੀ ਮਰਿਆਦਾ ਦੇ ਵਿੱਚ ਹੀ। ਬਦਕਿਸਮਤੀ ਉਦੋਂ ਹੁੰਦੀ ਹੈ ਇਨਸਾਨ ਦੀ ਤਾਂ ਜਦੋਂ ਰੱਬ ਦੀ ਮਰਿਆਦਾ ਤੋਂ ਬਾਹਰ ਜਾਂਦਾ ਹੈ।
ਹੁਣ ਦੁੱਖ ਲੱਗੇ ਹੈ, ਕੋਈ ਤਕਲੀਫ, ਕੋਈ ਰੋਗ, ਜੋ ਕੁਝ ਇਹਨੂੰ ਲੱਗੇ ਹੈ, ਤਾਂ ਸਤਿਗੁਰੂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਭਾਈ ਤੂੰ, ਤੇਰੀ ਦਾਇਰਾ ਹੈ, ਤੇਰੀ ਜ਼ਿੰਦਗੀ ਦਾ, ਤੇਰੇ ਜਿਉਣ ਦੀ ਕੋਈ ਮਰਿਆਦਾ ਹੈ। ਇਹ ਨਹੀਂ ਜਿਹੜਾ ਕੁਝ ਆਇਆ ਖਾਧਾ, ਜੋ ਕੁਝ ਕਰਮ ਕੀਤੇ ਚੱਲੇ, ਜੋ ਵਿਚਾਰ ਆਏ ਤੇਰੇ ਚੱਲਦੇ ਨੇ। ਰੱਬ ਨੇ ਤੇਰੀ ਜ਼ਿੰਦਗੀ ਦਾ ਦਾਇਰਾ ਬਣਾਇਆ, ਤੇਰੇ ਕੋਲ ਆਨੰਦ ਇਤਨਾ, ਤੇਰੇ ਕੋਲ ਆ ਗਿਆ, ਤੂੰ ਪੂਰੀ ਦੁਨੀਆ ਨੂੰ ਵੰਡ ਸਕਦਾ। ਇਹ ਕਰਮ ਜਾਂ ਇਹ ਸੋਚ ਜਾਂ ਇੱਦਾਂ ਦੇ ਰੱਬ ਨੇ ਕਿਸੇ ਨੂੰ ਨਹੀਂ ਬਖਸ਼ਿਆ ਜਿੱਦਾਂ ਦਾ ਤੈਨੂੰ ਬਖਸ਼ਿਆ। ਤੇਰੇ ਕੋਲ ਆਨੰਦ ਆ ਗਿਆ, ਤੂੰ ਜਿਹਨੂੰ ਮਰਜ਼ੀ ਆਨੰਦ ਦੇ ਸਕਦਾ। ਤੂੰ ਆਨੰਦ ਦੇ ਵਿੱਚ ਹੈ, ਤੇਰੇ ਨਾਲ ਪੂਰੀ ਦੁਨੀਆ ਆਨੰਦ ਦੇ ਵਿੱਚ ਹੈ। ਜਦੋਂ ਤੂੰ ਵਿਗੜਦਾ, ਤੂੰ ਸਾਰੀ ਦੁਨੀਆ ਨੂੰ ਤਕਲੀਫ ਦੇ ਦਿੰਦਾ। ਇਹ ਵਿਗੜਿਆ ਹੋਇਆ, ਖਾ 36 ਪ੍ਰਕਾਰ ਦਾ ਭੋਜਨ ਵਿਗੜ ਗਿਆ, ਫਿਰ ਅਲਸੂ ਪਲਸੂ ਖਾਂਦਾ। ਇਹਦੇ ਕਰਮ ਵਿਗੜ ਗਏ ਨੇ, ਸੋਚ ਵਿਚਾਰ ਵਿਗੜ ਗਈ ਹੈ, ਤਾਂ ਫਿਰ ਇਹਦਾ ਖਾਣਾ ਪੀਣਾ, ਰਹਿਣਾ ਸਹਿਣਾ, ਹਰ ਇੱਕ ਚੀਜ਼ ਬਦਲ ਜਾਂਦੀ ਹੈ। ਸਤਿਗੁਰੂ ਕਹਿੰਦੇ ਤੇਰੇ ਤੋਂ ਬੜਿਆਂ ਨੂੰ ਆਨੰਦ ਮਿਲਦਾ, ਸਕੂਨ ਮਿਲਦਾ, ਕਈ ਜ਼ਿੰਦਗੀਆਂ ਮਿਲਦੀਆਂ ਨੇ। ਤਾਂ ਜਦੋਂ ਇਨਸਾਨ ਆਪਣੇ ਚਸਕੇ ਦੇ ਲਈ, ਆਪਣੇ ਸਵਾਦ ਦੇ ਲਈ, ਸਤਿਗੁਰੂ ਕਹਿੰਦੇ, ਜੀਵ ਹੱਤਿਆ ਕਰਦਾ ਜਾਂ ਜੋ ਵੀ ਕਰਮ ਕਰਦਾ, ਫਿਰ ਜਦੋਂ ਡੰਡ ਪੈਂਦਾ, ਜਦੋਂ ਦੁੱਖ ਲੱਗਦਾ, ਉਦੋਂ ਰੱਬ ਤੇ ਥੋਪਦਾ। ਰੱਬ ਜੀ ਤਾਂ ਤੈਨੂੰ ਪਹਿਲਾਂ ਹੀ ਕਹਿ ਰਹੇ ਨੇ ਕਿ ਭਾਈ ਰੱਬ ਨੇ ਇੱਕ ਮਰਿਆਦਾ ਬਣਾਈ ਹੈ, ਮਰਿਆਦਾ ਦੇ ਅਨੁਸਾਰ ਚੱਲ। ਹਰ ਇੱਕ ਨੂੰ ਮਰਿਆਦਾ ਦਿੱਤੀ ਹੈ ਰੱਬ ਨੇ, ਖਲਾਸੀ ਉਹਦੀ ਹੁੰਦੀ ਹੈ ਜਿਹੜਾ ਰੱਬ ਦੀ ਮਰਿਆਦਾ ਦੇ ਅਨੁਸਾਰ ਚੱਲਦਾ ਹੈ। ਬੰਧਨ ਉਹਦੇ ਕੱਟੇ ਜਾਂਦੇ ਨੇ ਜੀ ਜਿਹੜਾ ਗੁਰੂ ਦੇ ਮੁਤਾਬਕ ਚੱਲਦਾ। ਤੇ ਸਤਿਗੁਰੂ ਕਹਿੰਦੇ ਨੇ ਜਿਸ ਪ੍ਰਭ ਰਾਖੈ, ਰੱਖਦੇ ਕਿਹਨੂੰ ਨੇ ਸਤਿਗੁਰੂ? ਤਿਸ ਨਾਹੀ ਦੁੱਖ। ਜਿਹਨੂੰ ਰੱਖ ਲਿਆ ਰੱਬ ਨੇ, ਉਹਨੂੰ ਦੁੱਖ ਉਹਦੇ ਨੇੜੇ ਕਿਵੇਂ ਆ ਸਕਦਾ? ਸਤਿਗੁਰੂ ਤਾਂ ਕਹਿੰਦੇ ਨੇ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ। ਦੁੱਖ ਦੀ ਗੱਲ ਤਾਂ ਬੜੀ ਦੂਰ ਦੀ ਹੈ, ਉਹਨੂੰ ਤਾਂ ਤੱਤੀ ਵਾ ਵੀ ਨਹੀਂ ਉਹਦੇ ਵੱਲ ਆਣ ਦਿੰਦੇ ਸਤਿਗੁਰੂ। ਤਾਂ ਜਦੋਂ ਰੱਬ ਦੀ ਮਰਿਆਦਾ ਦੇ ਅਨੁਸਾਰ ਚੱਲਦਾ, ਨਾਮ ਜਪਤ ਮਨ ਹੋਵਤ ਸੁਖ। ਨਾਮ ਜਪਦਿਆਂ ਹੋਇਆਂ, ਰੱਬ ਦੀ ਬੰਦਗੀ ਕਰਦਿਆਂ ਹੋਇਆਂ ਫਿਰ ਸਕੂਨ ਮਿਲਦਾ, ਸੁੱਖ ਮਿਲਦਾ, ਆਨੰਦ ਮਿਲਦਾ, ਜ਼ਿੰਦਗੀ ਦਾ ਖੇੜਾ ਬਣਦਾ। ਇੱਕ ਜ਼ਿੰਦਗੀ ਇੱਦਾਂ ਦੀ ਬਣ ਜਾਂਦੀ ਹੈ ਕਿ ਇਹਦੇ ਕੋਲ ਸਕੂਨ ਹੈ, ਸਕੂਨ ਦਾ ਭਰਿਆ ਪਿਆ, ਆਨੰਦ ਦਾ ਭਰਿਆ ਪਿਆ। ਤਾਂ ਉਦੋਂ ਬਣਦਾ ਜਦੋਂ ਗੁਰੂ ਦੇ ਨਾਲ ਇਹ ਜੁੜਦਾ। ਚਿੰਤਾ ਜਾਏ ਮਿਟੈ ਹੰਕਾਰ। ਜਦੋਂ ਚਿੰਤਾ ਮਿਟਦੀ ਹੈ ਨਾ, ਚਿੰਤਾ ਜਾਂਦੀ ਹੈ, ਤਾਂ ਉਦੋਂ ਹੰਕਾਰ ਮਿਟਦਾ ਹੈ। ਹੰਕਾਰ ਉਦੋਂ ਮਿਟਦਾ ਤਾਂ ਇਹ ਚਿੰਤਾ ਆਪਣੀ ਗੁਰੂ ਦੇ ਦੁਆਰੇ ਤੇ ਲੈ ਕੇ ਆਉਂਦਾ। ਦੁਨੀਆ ਦੇ ਵਿੱਚ ਚੱਲਦਾ ਚਿੰਤਾ ਲੈ ਕੇ, ਬੜੀ ਚਿੰਤਾ ਹੈ। ਕਿਸੇ ਨੂੰ ਕਿਰਤ ਕਾਰ ਦੀ, ਕਿਸੇ ਨੂੰ ਕੰਮਕਾਰ ਦੀ, ਕਿਸੇ ਨੂੰ ਪਰਿਵਾਰ ਦੀ, ਖੁਦ ਅਨੇਕਾਂ ਚਿੰਤਾਵਾਂ ਨੇ। ਸਤਿਗੁਰੂ ਕਹਿੰਦੇ ਤੂੰ ਇੱਥੇ ਲੈ ਕੇ ਆ।
ਗੁਰੂ ਦੇ ਦੁਆਰੇ ਤੇ ਲੈ ਕੇ ਆ, ਇਹ ਤੇਰੀਆਂ ਚਿੰਤਾਵਾਂ, ਤੇਰੇ ਰੋਗ ਸਾਰੇ ਦੂਰ ਕਰਨਗੇ। ਪਰ ਗੱਲ ਨਾਲ ਇਹ ਹੈ ਕਿ ਤੈਨੂੰ ਆਪਣਾ ਹੰਕਾਰ ਤਿਆਗਣਾ ਪਵੇਗਾ। ਚਿੰਤਾ ਜਾਏ ਮਿਟੈ ਹੰਕਾਰ। ਚਿੰਤਾ ਵੀ ਚਲੀ ਜਾਂਦੀ ਹੈ, ਰੋਗ ਵੀ ਚਲੇ ਜਾਂਦੇ ਨੇ, ਹਰ ਇੱਕ ਵਸਤੂ ਦੀ ਝੋਲੀ ਦੇ ਵਿੱਚ, ਪਦਾਰਥ ਝੋਲੀ ਦੇ ਵਿੱਚ ਪੈ ਜਾਂਦੀ ਹੈ, ਦਾਤ ਝੋਲੀ ਦੇ ਵਿੱਚ ਪੈ ਜਾਂਦੀ ਹੈ। ਪਰ ਇਨਸਾਨ ਦਾ ਬਦਕਿਸਮਤੀ ਉੱਥੇ ਹੁੰਦੀ ਹੈ ਕਿ ਜਦੋਂ ਇਹ ਆਪਣੀ ਹਉਮੈ, ਆਪਣੇ ਈਗੋ ਨੂੰ ਨਹੀਂ ਤਿਆਗਦਾ, ਆਪਣੇ ਹੰਕਾਰ ਨੂੰ ਨਹੀਂ ਛੱਡਦਾ। ਸਤਿਗੁਰੂ, ਤਿਸ ਜਨ ਕੋ ਕੋਇ ਨ ਪਹੁੰਚਣਹਾਰ। ਹੰਕਾਰ ਛੱਡੇਗਾ, ਸਤਿਗੁਰੂ ਰੁਤਬਾ ਉਹ ਦਿੰਦੇ ਨੇ ਕਿ ਤੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ। ਰੱਬ ਅਪਹੁੰਚ ਹੈ। ਹੁਣ ਉਸ ਅਪਹੁੰਚ ਨੇ ਤੈਨੂੰ ਇਦਾਂ ਦੀ ਪਦਵੀ ਦੇਣੀ ਹੈ ਕਿ ਉੱਥੇ ਤੱਕ ਕਿਸੇ ਦੀ ਪਹੁੰਚ ਨਹੀਂ ਹੈ, ਕਿਉਂਕਿ ਉੱਦਾਂ ਦੇ ਕਰਮ ਬਣਨਗੇ ਤਾਂ ਪਹੁੰਚ ਬਣੇਗੀ, ਉੱਦਾਂ ਦੀ ਸੋਚ ਵਿਚਾਰ ਬਣੇਗੀ ਤਾਂ ਪਹੁੰਚ ਬਣੇਗੀ, ਕਿਸੇ ਦੀ ਪਹੁੰਚ ਨਹੀਂ ਹੈ। ਤਾਂ ਇਹ ਬਣਦੀ ਹੈ ਪਹੁੰਚ ਕਰਮਾਂ ਦੇ ਨਾਲ। ਸਤਿਗੁਰੂ ਕਹਿੰਦੇ ਨੇ, ਉੱਥੇ ਤੱਕ ਕੋਈ ਨਹੀਂ ਪਹੁੰਚ ਸਕਦਾ ਜਿੱਥੇ ਤੱਕ ਰੱਬ ਨੇ ਤੈਨੂੰ ਪਹੁੰਚਾ ਦੇਣਾ ਹੈ। ਤਿਸ ਸਿਰ ਉੱਪਰ ਠਾਢਾ ਗੁਰ ਸੂਰਾ। ਠਾਢਾ ਹੁੰਦਾ ਹੈ ਸਿਰ ਤੇ ਖਲੋਤਾ ਹੋਇਆ, ਖੜਿਆ ਹੋਇਆ। ਰੱਬ ਜੀ ਤੇਰੇ ਸਿਰ ਤੇ ਖਲੋਤੇ ਨੇ। ਕੋਈ ਦੁੱਖ ਤਕਲੀਫ ਜੋ ਕੁਝ ਵੀ ਆਉਂਦਾ, ਉਹ ਤੇਰੇ ਸਿਰ ਤੇ ਨੇ, ਪਰ ਤੈਨੂੰ ਸੂਰਾ ਬਣ ਕੇ ਚੱਲਣਾ ਪਵੇਗਾ। ਗੁਰੂ ਸੂਰਾ, ਗੁਰੂ ਤੈਨੂੰ ਸੂਰਾ ਬਣਾਉਂਦੇ ਨੇ, ਸੂਰਮਾ ਬਣਾਉਂਦੇ ਨੇ। ਹੁਣ ਬਾਹਰ ਦਾ ਤਾਂ ਇਨਸਾਨ ਦੇ ਕੋਲ ਲੱਖਾਂ ਇਲਾਜ ਇਹਨੇ ਕਰ ਲਏ ਨੇ। ਕੋਈ ਦੁਸ਼ਮਣ ਹੈ, ਕੋਈ ਥਾਂ ਟਿਕਾਣਾ ਬਦਲ ਲੈਣਾ ਇਹਨੇ, ਜਾਂ ਇਹਨੂੰ ਪਤਾ ਹੈ ਕਿ ਮੇਰਾ ਦੁਸ਼ਮਣ ਹੈ, ਉਹਦੇ ਨਾਲ ਬੋਲਚਾਲ ਘੱਟ ਹੋ ਜਾਏਗੀ। ਬਾਹਰ ਦਾ ਇਲਾਜ ਹੋ ਸਕਦਾ ਹੈ, ਲੱਖਾਂ ਵਾਰੀ ਹੋ ਸਕਦਾ ਹੈ, ਅੰਦਰ ਦਾ ਇਲਾਜ ਤਾਂ ਗੁਰੂ ਦੇ ਕੋਲ ਹੈ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਅੰਦਰ ਦਾ ਜਿਹੜਾ ਤੇਰਾ ਚੱਲਦਾ ਹੈ, ਉਹ ਤਾਂ ਤੇਰੇ ਆਪਣੇ ਤੇਰੇ ਦੁਸ਼ਮਣ ਬਣੇ ਨੇ। ਕਾਮ ਤੇਰਾ ਦੁਸ਼ਮਣ, ਕ੍ਰੋਧ ਤੇਰਾ ਦੁਸ਼ਮਣ। ਜਦੋਂ ਤੂੰ ਉਹਨਾਂ ਨੂੰ ਨਹੀਂ ਜਿੱਤ ਸਕੇਂਗਾ, ਉੱਥੇ ਨਹੀਂ ਜਿੱਤ ਹਾਸਲ ਕਰ ਸਕੇਂਗਾ। ਸਤਿਗੁਰੂ ਕਹਿੰਦੇ ਨੇ, ਬਾਹਰ ਦਾ ਤਾਂ ਤੂੰ ਜਿਤਨਾ ਲੱਖਾਂ ਦੀ ਧਨ ਦੌਲਤ ਜੋੜ ਲਈਂ, ਲੱਖਾਂ ਹੀ ਤੂੰ ਦੁਨੀਆ ਦੇ ਵਿੱਚ ਨਾਮਕਰਨ ਕਰ ਲਈਂ, ਨਾਮ ਕਮਾ ਲਈਂ, ਪਰ ਜਦੋਂ ਤੱਕ ਆਪਣੇ ਆਪ ਨੂੰ ਨਹੀਂ ਜਿੱਤਦਾ, ਉਦੋਂ ਤੱਕ ਗੱਲ ਨਹੀਂ ਬਣਨੀ। ਹੁਣ ਰੱਬ ਹਰ ਇੱਕ ਦੇ ਸਿਰ ਤੇ ਖਲੋਤਾ ਹੈ। ਸਤਿਗੁਰਾਂ ਨੇ ਡਿਊਟੀ ਲਾਈ ਹੈ ਚਿੱਤਰਗੁਪਤ ਦੀ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਅੱਗੋਂ ਦੇਖੈ, ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਰੱਬ ਤੋਂ ਤਾਂ ਕੁਝ ਛੁਪਾ ਨਹੀਂ ਸਕਦਾ। ਅਤੇ ਚਿੱਤਰਗੁਪਤ ਜਬ ਤੇਰਾ ਲੇਖਾ ਮਾ, ਤਬ ਕੌਣ ਪੜਦਾ ਤੇਰਾ ਢਾਕੈ।
ਜਦੋਂ ਚਿੱਤਰਗੁਪਤ ਤੇਰਾ ਲੇਖਾ ਜੋਖਾ ਦਿੰਦੇ ਨੇ, ਤੇਰਾ ਪਰਦਾ ਕੌਣ ਢੱਕੇਗਾ? ਮਤਲਬ ਰੱਬ ਤੋਂ ਕੋਈ ਓਹਲਾ ਨਹੀਂ ਹੈ। ਸਾਡੀ ਫੀਲਿੰਗ, ਸਾਡੇ ਸੋਚ ਵਿਚਾਰ ਵੀ ਰੱਬ ਦੇ ਸਾਰੇ ਨੇ। ਸਤਿਗੁਰੂ ਜੀ ਸਿੱਧਾ ਕਹਿੰਦੇ ਨੇ, ਸਿਰ ਉੱਪਰ ਠਾਡਾ ਗੁਰੂ, ਤੇਰੇ ਸਿਰ ਤੇ ਤਾਂ ਰੱਬ ਖਲੋਤਾ ਹੈ, ਤੇਰੇ ਸਿਰ ਤੇ ਤਾਂ ਗੁਰੂ ਹੈ, ਤਾਂ ਓਹਲਾ ਕਿਤੋਂ ਕਰੇਗਾ? ਗੁਰੂ ਨੇ ਤੇਰੀ ਜ਼ਿੰਦਗੀ ਇੱਕ ਆਨੰਦ ਬਣਾਉਣਾ ਹੈ, ਰਸ਼ਨਾਉਣ, ਅਗਲਾ ਸਮਾਂ ਤੇਰੇ ਲਈ ਰਸ਼ਨਾਉਣ ਹੋਵੇ। ਸਤਿਗੁਰਾਂ ਨੇ ਉਹ ਤੈਨੂੰ ਇੱਕ ਰਸਤਾ ਦੱਸਣਾ ਹੈ। ਪਰ ਉਹ ਤੋਂ ਪਹਿਲਾਂ ਸਤਿਗੁਰੂ ਕਹਿੰਦੇ ਨੇ, ਇਨਸਾਨ ਨੇ ਆਪਣੇ ਹਿਸਾਬ ਦੇ ਨਾਲ ਚੱਲ ਕੇ ਆਪਣੀ ਜ਼ਿੰਦਗੀ ਨੂੰ ਇੱਕ ਰਸਾਤਲ ਦੇ ਕੰਢੇ ਤੇ ਖੜ੍ਹਾ ਕਰ ਲਿਆ। ਸਤਿਗੁਰੂ ਕਹਿੰਦੇ ਨੇ, ਜਦੋਂ ਤੱਕ ਗੁਰੂ ਦੇ ਮੁਤਾਬਕ ਨਹੀਂ ਚੱਲਦਾ, ਉਦੋਂ ਤੱਕ ਤੂੰ ਸੂਰਮਾ ਨਹੀਂ ਹੋ ਸਕਦਾ। ਸੂਰਾ ਕਹਿੰਦੇ ਆ ਸੂਰਮਾ। ਸੂਰਮਾ ਉਹ ਹੈ ਜਿਹੜਾ ਜਿੱਤ ਹਾਸਲ ਕਰ ਲੈ। ਬਾਹਰ ਦੀ ਹੋ ਸਕਦਾ ਜਿੱਤ ਹਾਸਲ ਕਰ ਲਵੇਂ, ਹਾਰ ਵੀ ਜਾਵੇਂ, ਪਰ ਜਦੋਂ ਅੰਦਰ ਦੀ ਜਿੱਤ ਹੁੰਦੀ ਹੈ ਨਾ, ਗੁਰੂ ਦੇ ਨਾਲ ਹੁੰਦੀ ਹੈ। ਗੁਰੂ ਦੇ ਕੋਲ ਆ ਗਏ ਆ, ਜਿਹੜਾ ਵੀ ਗੁਰੂ ਨੂੰ ਨਾਲ ਲੈ ਕੇ ਚੱਲਿਆ, ਗੁਰੂ ਦੇ ਓਟ ਆਸਰੇ ਨਾਲ ਚੱਲਿਆ, ਗੁਰੂ ਨੇ ਉਹਨੂੰ ਜਿਤਾਇਆ ਹੈ, ਹਰਾਇਆ ਨਹੀਂ ਹੈ। ਜਿਹੜੀ ਵੀ ਬਾਜੀ ਉਹ ਪਈ ਹੈ, ਸਤਿਗੁਰਾਂ ਨੇ ਉਹਨਾਂ ਨੂੰ ਜਿਤਾਇਆ ਹੈ, ਉਹਨੂੰ ਹਰਾਇਆ ਨਹੀਂ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰ ਸੰਗ ਕੀਰੇ ਹਮ ਥਾਪੇ। ਕਿ ਸਤਿਗੁਰੂ, ਰੁਲਦੇ ਫਿਰਦੇ ਤੁਹਾਡੇ ਦੁਆਰੇ ਤੇ ਆਏ ਹਾਂ, ਤੁਹਾਡੇ ਦਰ ਤੇ ਆਏ ਹਾਂ, ਕਿਰਪਾ ਕਰੋ। ਤੇ ਜਦੋਂ ਇਹਦਾ ਤਰਲਾ ਬਣਦਾ, ਨਾਨਕ ਤਾ ਕੇ ਕਾਰਜ ਪੂਰਾ। ਜਦੋਂ ਸੂਰਾ ਬਣ ਗਏ ਆ, ਸਤਿਗੁਰੂ ਕਹਿੰਦੇ ਨੇ, ਰੱਬ ਨੇ ਰਹਿਮਤ ਕੀਤੀ, ਤਾਂ ਫਿਰ ਤੇਰੇ ਕਾਰਜ ਸਾਰੇ ਸਫਲ ਨੇ। ਜਦੋਂ ਗੁਰੂ ਦੇ ਆਸਰੇ ਦੇ ਨਾਲ, ਗੁਰੂ ਦੀ ਟੇਕ, ਓਟ ਆਸਰਾ ਲੈ ਕੇ ਚੱਲਦਾ, ਤਾਂ ਉਦੋਂ ਵਾਰੇ ਨਿਆਰੇ ਹੁੰਦੇ ਨੇ। ਵਾਰੇ ਨਿਆਰੇ ਦਾ ਭਾਵ ਹੈ, ਇਨਸਾਨ ਦੇ ਕਰਮ ਬਣਦੇ ਨੇ, ਸੋਚ ਵਿਚਾਰ ਬਣਦੀ ਹੈ। ਸੋਚ ਵਿਚਾਰ ਦੇ ਨਾਲ ਜ਼ਿੰਦਗੀ ਸੰਵਰਦੀ ਹੈ। ਜ਼ਿੰਦਗੀ ਦਾ ਇੱਕ ਲਕਸ਼ ਬਣਦਾ ਹੈ, ਜਿਹੜਾ ਰੱਬ ਦੇ ਦਰ ਤੱਕ ਉਹ ਨਸੀਬ ਹੁੰਦਾ ਹੈ ਜਾਂ ਰੱਬ ਦੇ ਦਰ ਤੱਕ ਉਹ ਪ੍ਰਵਾਨ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਇਨਸਾਨ ਕਰੇ, ਪਰ ਕਿਸੇ ਨਾ ਕਿਸੇ ਧਰਮ ਦੇ ਮੁਤਾਬਕ ਤਾਂ ਇਨਸਾਨ ਨੂੰ ਚੱਲਣਾ ਹੀ ਪੈਣਾ ਹੈ। ਕਿਉਂਕਿ ਜਿਹੜੀਆਂ ਹਦਾਇਤਾਂ ਸਾਨੂੰ ਸਾਡੇ ਗੁਰੂ ਨੇ ਦਿੱਤੀਆਂ ਨੇ ਕਿ ਭਾਈ ਧਰਮ ਦੇ ਅਨੁਸਾਰ ਚੱਲੇਗਾ, ਤੇਰੀ ਜ਼ਿੰਦਗੀ ਦਾ ਇੱਕ ਦਾਇਰਾ ਬਣੇਗਾ। ਹੁਣ ਆਪਣੇ ਦਾਇਰੇ ਤੋਂ ਬਾਹਰ ਹੈ, ਤੇਰਾ ਬੋਲਣ ਦਾ, ਚੱਲਣ ਦਾ, ਖਾਣ ਪੀਣ ਦਾ, ਰਹਿਣ ਸਹਿਣ ਦਾ ਤੇਰਾ ਕੋਈ ਦਾਇਰਾ ਨਹੀਂ ਹੈ। ਪਰ ਜਦੋਂ ਗੁਰੂ ਦੇ ਮੁਤਾਬਕ ਚੱਲੇਗਾ, ਗੁਰੂ ਨੇ ਤੈਨੂੰ ਦਾਇਰਾ ਦੇਣਾ, ਉਹਨੂੰ ਕਹਿੰਦੇ ਨੇ ਮਰਿਆਦਾ। ਜਦ ਗੁਰੂ ਆਪ ਦਾਇਰੇ ਦੇ ਵਿੱਚ ਚੱਲੇ ਨੇ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਉਹ ਆਪਣੇ ਪੰਜਾਂ ਪਿਆਰਿਆਂ ਨੂੰ ਕਹਿੰਦੇ ਨੇ, ਮੈਨੂੰ ਵੀ ਛਕਾਓ। ਗੁਰੂ ਨੂੰ ਕੀ ਲੋੜ ਸੀ ਛਕਣ ਦੀ? ਜਿਨ੍ਹਾਂ ਨੇ ਤਿਆਰ ਕੀਤਾ, ਉਹ ਹੀ ਕਹਿੰਦੇ ਨੇ ਕਿ ਮੈਨੂੰ ਅੰਮ੍ਰਿਤ ਦੀ ਦਾਤ ਦੇ ਦਿਓ, ਖੰਡੇ ਬਾਟੇ ਦੀ ਪੌਲ ਦੇ ਦਿਓ।
ਇਹਦਾ ਭਾਵ ਕਿ ਆਉਣ ਵਾਲੇ ਜਿਹੜਾ ਸਮਾਂ ਹੈ ਕਿ ਸਤਿਗੁਰੂ ਉਹਨਾਂ ਨੂੰ ਦੱਸ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਇੱਕ ਵਿਸ਼ਵ ਭਰ ਦੇ ਵਿੱਚ ਭਾਵੇਂ ਦੂਜੇ ਧਰਮ ਦੇ ਨੇ, ਉਹਨਾਂ ਨੂੰ ਵੀ ਇਹ ਸੁਨੇਹਾ ਦਿੱਤਾ ਕਿ ਭਾਈ ਜਦੋਂ ਤੱਕ ਮਰਿਆਦਾ ਦੇ ਵਿੱਚ ਨਹੀਂ ਚੱਲਾਂਗੇ, ਜ਼ਿੰਦਗੀ ਨੂੰ ਮਰਿਆਦਾ ਨਹੀਂ ਬਣਾਵਾਂਗੇ, ਜ਼ਿੰਦਗੀ ਨੂੰ ਦਾਇਰੇ ਦੇ ਵਿੱਚ ਨਹੀਂ ਰੱਖਾਂਗੇ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਦਾਇਰੇ ਦੇ ਵਿੱਚ ਚੱਲਣਾ, ਗੁਰੂ ਦੇ ਮੁਤਾਬਕ ਚੱਲਣਾ ਬੜਾ ਜ਼ਰੂਰੀ ਹੈ। ਜਿਹੜਾ ਗੁਰੂ ਦੇ ਮੁਤਾਬਕ ਚੱਲੇ ਆ, ਉਹਦੀ ਜ਼ਿੰਦਗੀ ਦਾ ਆਨੰਦ ਬਣਿਆ, ਖੇੜਾ ਬਣਿਆ। ਇਹਦੇ ਕਰਕੇ ਉਹ ਤਾਂ ਸਤਿਗੁਰਾਂ ਨੇ ਆਪਣੇ ਪਿਆਰਿਆਂ ਨੂੰ ਹਦਾਇਤ ਕੀਤੀ ਹੈ, ਸਿੱਖਾਂ ਨੂੰ, ਇਹ ਜ਼ਰੂਰੀ ਹੈ। ਪਰ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਕਹਿੰਦੇ ਸਾਰਿਆਂ ਦੇ ਲਈ ਜ਼ਰੂਰੀ ਹੈ। ਭਾਵੇਂ ਜਿਹੜੇ ਵੀ ਮਰਜ਼ੀ ਧਰਮ ਨੂੰ ਮੰਨਦਾ ਹੈ, ਆਪਣੇ ਧਰਮ ਦੇ ਮੁਤਾਬਕ ਚੱਲ, ਕਰਮ ਉੱਦਾਂ ਦੇ ਬਣਾ, ਉੱਦਾਂ ਦੇ ਬਣਾਵੇਂਗਾ, ਫਿਰ ਜਾ ਕੇ ਕਿਤੇ ਤੇਰੇ ਗੁਰੂ ਦੀ, ਤੇਰੇ ਪੀਰ ਦੀ, ਤੇਰੇ ਰਹਿਬਰ ਦੀ ਰਹਿਮਤ ਹੋਣੀ ਹੈ ਤੇਰੇ ਤੇ। ਕਿਉਂਕਿ ਜਿਤਨੇ ਧਰਮ ਨੇ, ਰਹਿਬਰ ਨੇ, ਉਹ ਰੱਬ ਤੱਕ ਪਹੁੰਚੇ ਨੇ। ਰਸਤਾ ਬੇਸ਼ੱਕ ਹੁਣ ਕਲਯੁਗ ਦਾ ਸਮਾਂ ਚੱਲਦਾ, ਰਸਤਾ ਗਲਤ ਹੋ ਗਿਆ ਪੁਜਾਰੀਆਂ ਦੇ ਕਾਰਨ ਹੋ ਗਿਆ। ਰੱਬ ਤੱਕ ਹਰ ਕੋਈ ਪਹੁੰਚੇ ਹੈ, ਉਹਨਾਂ ਨੇ ਰੱਬ ਦਾ ਰਸਤਾ ਸਹੀ ਦੱਸਿਆ। ਅੱਜ ਨਹੀਂ ਤਾਂ ਕੱਲ੍ਹ, ਜਿਵੇਂ ਬਾਲਮੀਕ ਜੀ ਹੋਏ ਨੇ, ਉਹਨਾਂ ਨੂੰ ਮਿਲਣ ਆਏ ਸੀ ਸਾਧੂ, ਲੁੱਟਾਂ ਖੋਹਾਂ ਕਰਨ ਵਾਲੇ ਸੀ। ਉਹਨਾਂ ਨੂੰ ਇੱਕ ਨਾਮ ਦੇ ਕੇ ਗਏ ਸੀ, ਕਹਿੰਦੇ ਤੂੰ ਮਰਾ ਮਰਾ ਜਪਿਆ ਕਰ। ਉਹਨਾਂ ਨੂੰ ਕੀ ਜਾਣੇ ਉਹਨਾਂ ਦੀ ਬਲਾ ਮਰਾ, ਕਹਿੰਦੇ ਰੱਬ ਦਾ ਨਾਂ ਹੈ ਮਰਾ ਮਰਾ। ਹੁਣ ਰਸਤੇ ਦੇ ਵਿੱਚ ਇਨਸਾਨ ਖਲੋਤਾ ਹੈ, ਜਿਹੜਾ ਵੀ ਕੋਈ ਆ ਗਿਆ, ਭਾਵੇਂ ਧਰਮੀ ਬੰਦਾ, ਉਹਨੇ ਉਹਨੂੰ ਲੁੱਟ ਲਿਆ। ਕਿਸੇ ਦੀ ਮਜਬੂਰੀ, ਕੋਈ ਖਾਸ ਕੰਮ ਜਾ ਰਿਹਾ, ਉਹਨੂੰ ਲੁੱਟ ਲਿਆ। ਸਿਰਫ ਆਪਣਾ ਸਵਾਰਥ ਸੀ ਇਹਦਾ। ਚੁਰਾਸੇ ਤੇ ਖੜ੍ਹ ਜਾਂਦਾ ਸੀ, ਲੁੱਟ ਲੈਂਦਾ ਸੀ ਬਾਲਮੀਕ। ਜਦੋਂ ਸਾਧੂ ਆਏ ਨੇ, ਸਾਧੂਆਂ ਨੂੰ ਵੇਖ ਕੇ ਕਿ ਬੜੇ ਰੂਹਾਨੀ ਇਹਨਾਂ ਦੇ ਨੂਰ ਹੈ, ਬੜੇ ਅਮੀਰ ਲੱਗਦੇ ਨੇ, ਇਹਨੇ ਬੰਨ੍ਹ ਲਏ ਸੀ ਕਿ ਮੈਨੂੰ ਦਿਓ। ਸਾਧੂ ਕਹਿੰਦੇ ਸਾਡੇ ਕੋਲ ਕੀ ਹੈ, ਲੰਗੋਟੀ ਹੈ ਸਾਡੇ ਕੋਲ ਤਾਂ, ਪੱਲੇ ਆ ਭਗਮ ਹੈ, ਸਾਡੇ ਕੋਲ ਤਾਂ ਹੈ ਕੁਝ ਨਹੀਂ। ਕਹਿੰਦੇ ਹੀਰੇ ਤੁਹਾਡੇ ਕੋਲ ਹੋਣਗੇ। ਕਹਿੰਦੇ ਸਾਡੇ ਕੋਲ ਕੁਝ ਨਹੀਂ। ਜਦੋਂ ਉਹਨਾਂ ਦੀ ਅਜਾਮਤ ਵਰਤੀ, ਮੰਨ ਲਓ ਇਤਿਹਾਸ ਕਾਫੀ ਲੰਮਾ ਹੈ ਉਹਨਾਂ ਦਾ, ਅਜਾਮਤ ਵਰਤੀ ਉਹਨਾਂ ਦੀ, ਉਹਨਾਂ ਨੇ ਵਰਤਾਈ, ਗਿਆਨ ਦਿੱਤਾ ਉਹਨਾਂ ਨੇ। ਕਹਿੰਦੇ ਮੈਨੂੰ ਦੇ ਕੇ ਦਿਓ। ਕਹਿੰਦੇ ਮਰਾ ਮਰਾ ਜਪਿਆ ਕਰੋ। ਮਰਾ ਮਰਾ ਤੋਂ ਐਸੀ ਰੱਬ ਦੀ ਕਿਰਪਾ ਹੋਈ, ਰਾਮ ਰਾਮ ਹੋ ਗਿਆ। ਰੱਬ ਦੀ ਕਿਰਪਾ ਮਰਾ ਤੋਂ ਸਿੱਧਾ ਰਾਮ ਹੋ ਗਿਆ। ਪਰ ਜਦੋਂ ਸਿੱਧੀਆਂ ਪੈਂਦੀਆਂ ਨੇ, ਰੱਬ ਨੇ ਸਿੱਧੀਆਂ ਪਾਉਣੀਆਂ ਨੇ, ਉਹ ਆਪਣੇ ਆਪ ਪੈ ਜਾਂਦੀਆਂ ਨੇ। ਪਰ ਜਦੋਂ ਗੁਰੂ ਦਾ ਹੋਣਾ ਬੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਹੁਣ ਬਾਲਮੀਕ ਦਾ ਜੇ ਉਹਨਾਂ ਨੇ ਆਉਣ ਵਾਲਾ ਸਮਾਂ ਉਹਨਾਂ ਨੇ ਪਹਿਲਾਂ ਲਿਖ ਦਿੱਤੇ ਆ, ਇੱਦਾਂ ਰਾਮ ਜੀ ਹੋਣਗੇ, ਇੱਦਾਂ ਹੁਣ ਲక్ష్ਮਣ ਹੋਣਗੇ, ਇੱਦਾਂ ਉਹਨਾਂ ਦਾ ਪੁੱਤਰ ਹੋਣਗੇ, ਉਹ ਪਹਿਲਾਂ ਲਿਖ ਦਿੱਤਾ ਉਹਨਾਂ ਨੇ। ਰਮਾਇਣ ਜਿਹੜੀ ਲਿਖੀ ਹੈ ਬਾਲਮੀਕ ਜੀ ਨੇ ਪਹਿਲਾਂ ਹੀ ਲਿਖ ਦਿੱਤੀ ਸੀ। ਯੁੱਗ ਆਇਆ ਨਹੀਂ ਹੈ ਉਹ, ਪਰ ਪਹਿਲਾਂ ਲਿਖ ਦਿੱਤੀ ਉਹਨਾਂ ਨੇ। ਸਮਾਂ ਆਇਆ ਨਹੀਂ ਹੈ, ਉਹ ਸਮਾਂ ਪਹਿਲਾਂ ਲਿਖ ਦਿੱਤਾ। ਇਤਨੇ ਵੱਡੇ ਰਿਸ਼ੀ ਹੋਏ ਨੇ। ਕਿਵੇਂ? ਤਾਂ ਜਦੋਂ ਉਹਨਾਂ ਨੇ ਰੱਬ ਦੇ ਨਾਲ ਸਿੱਧੀ ਆਪਣੀ ਬਿਰਤੀ ਜੋੜੀ। ਉਹ ਗਿਆਨ, ਉਹ ਸੋਝੀ ਕਿਵੇਂ ਆਈ? ਰੱਬ ਦੇ ਗਿਆਨ ਕਰਕੇ, ਰੱਬ ਦੀ ਬੰਦਗੀ ਕਰਕੇ। ਇਤਨੀ ਕਲਾ ਹੈ ਜਦੋਂ ਅਸੀਂ ਆਪਣਾ ਜ਼ਿੰਦਗੀ ਦਾ ਕੋਈ ਸਵਾਰਥ ਜਾਂ ਜ਼ਿੰਦਗੀ ਦਾ ਕੋਈ ਮਨੋਰਥ ਬਣਾ ਲੈਂਦੇ ਹਾਂ ਕਿ ਰੱਬ ਜੀ ਰਹਿਮਤ ਕਰੇ, ਇਹ ਮਨੋਰਥ ਹੈ ਸਾਡਾ ਜ਼ਿੰਦਗੀ ਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇਰੀ ਵਾਰੀ ਹੈ ਰੱਬ ਨੂੰ ਮਿਲਣ ਦੀ। ਇਹ ਵਾਰੀ ਲੰਘ ਗਈ ਹੈ, ਫਿਰ ਤਾਂ ਪਤਾ ਨਹੀਂ ਕਿੰਨੇ ਕੁ ਜਨਮਾਂ ਜਨਮਾਂਤਰਾਂ ਦੇ ਵਿੱਚ ਘੁੰਮਣਾ ਪੈਣਾ। ਅਤੇ ਜੋਨੀ ਵੀ ਉਹਨਾਂ ਦੀ ਇਤਨੀ ਹੈ। ਉਹ ਜੋਨੀ ਜੇ ਆਪਾਂ 84 ਲੱਖ ਵੀ ਗੁਰਬਾਣੀ ਦੇ ਮੁਤਾਬਕ ਮੰਨੀਏ, 84 ਲੱਖ ਜੋਨ ਉਪਾਈ ਮਾਨਸ ਕੋ ਪ੍ਰਭ ਦੀਵੜੇ। ਜੇ 84 ਲੱਖ ਵੀ ਗਿਣਤੀ ਕਰੀਏ, 84 ਲੱਖ ਗਿਣਤੀ ਦੀ ਉਮਰ ਬਹੁਤ ਹੈ, ਹਜ਼ਾਰਾਂ ਵਰ੍ਹੇ ਤੱਕ ਉਮਰ ਹੈ। ਪਿੱਪਲ, ਬੋਹੜ, ਹੋਰ ਬੜੇ ਪੰਛੀਆਂ ਦੀਆਂ, ਜਾਨਵਰਾਂ ਦੀਆਂ ਬੜੀਆਂ ਉਮਰਾਂ ਨੇ। ਹੁਣ 84 ਲੱਖ ਇਕੱਲਾ ਇਹ ਨਹੀਂ ਕਿ 84 ਲੱਖ ਹੈ, ਉਹਨਾਂ ਦੀ ਗਿਣਤੀ ਵੀ ਬਹੁਤ ਹੈ, ਪਤਾ ਨਹੀਂ ਕਿੰਨੇ ਕੁ ਯੁੱਗ ਬਣਦੇ ਨੇ। ਹੁਣ ਕਿੰਨੇ ਯੁੱਗਾਂ ਤੋਂ ਬਾਅਦ ਤੇਰਾ ਜਿਹਨੂੰ ਜਨਮ ਮਿਲਿਆ, ਦੁਬਾਰਾ ਜੇ ਇਹ ਵਾਰੀ ਲੰਘ ਗਈ ਹੈ, ਉੱਥੇ ਫੇਰ ਤੈਨੂੰ ਆ ਜਾਏਗਾ। ਫਿਰ ਤਾਂ ਜ਼ਿੰਦਗੀ ਭੋਗਣਾ ਹੈ, ਜ਼ਿੰਦਗੀ ਨੂੰ ਹੰਢਾਉਣਾ ਹੈ, ਕਿਹੜੀ ਮਿਲਣੀ ਹੈ ਇਹਦਾ ਕੋਈ ਪਤਾ ਨਹੀਂ। ਸਤਿਗੁਰੂ ਕਹਿੰਦੇ ਨੇ ਹੁਣ ਤੇਰੇ ਚੰਗੇ ਭਾਗ ਨੇ, ਮਨੁੱਖਾ ਦੇਹੀ ਮਿਲੀ ਹੈ, ਆਪ ਵੀ ਸਫਲਾ ਕਰ ਅਤੇ ਆਪਣੇ ਨੇੜੇ ਤੇੜੇ ਨੂੰ ਵੀ ਸਫਲਾ ਬਣਾ। ਆਪ ਮੁਕਤ ਮੁਕਤ ਕਰੈ ਸੰਸਾਰ। ਇਹ ਕਰਮ ਬਣਦੇ ਨੇ, ਸੋਚ ਵਿਚਾਰ ਬਣਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਉਬਰੈ ਰਾਖਣਹਾਰ ਧਿਆਇ। ਉਬਰਦਾ ਕੌਣ ਹੈ? ਜਿਹੜਾ ਰੱਬ ਨੂੰ ਧਿਆਉਂਦਾ। ਰੱਬ ਨੂੰ ਧਿਆ, ਪਰਮਾਤਮਾ ਨੂੰ ਧਿਆ, ਸਤਿਗੁਰੂ ਤੇਰੇ ਤੇ ਰਹਿਮਤਾਂ ਬਰਸਾਉਣਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।